ਲੈ ਦੱਸ, ਕੁੜਤਾ ਫੇਰ ਲਹਿ ਗਿਆ, ਕਰੀ ਕੀ ਜਾਂਦੇ ਨੇ? ਮੁੰਡਾ ਕਹਿੰਦਾ, ਹੈਲੋ ਨਰਿੰਦਰ ਮੋਦੀ ਜੀ। ਮੋਦੀ ਸਾਹਿਬ, ਕੀ ਗੱਲ ਏ? ਤੁਹਾਡੇ ਸੂਟ ਤੇ ਇੰਨੇ ਇੰਨੇ ਮਹਿੰਗੇ ਹੁੰਦੇ ਨੇ, ਇਹ ਕਿਉਂ ਪਾਟੀ ਜਾਂਦਾ ਕੁੜਤਾ ਫਿਰ? ਇਹ Sukhna Lake ਵੱਲ ਨੂੰ ਥੋੜ੍ਹਾ ਜਿਹਾ ਦੇਖਣਾ ਚਾਹੀਦਾ। ਦੇਖੋ ਕਿੱਡੇ ਸੋਹਣੇ ਲੱਗਦੇ ਤੁਸੀਂ, ਹਨਾ? ਤੇ ਮਾੜਾ ਜਿਹਾ ਕਰੋ ਧਿਆਨ, ਕਿਸਾਨ ਬੈਠੇ ਨੇ ਧਰਨਿਆਂ ਤੇ, MSP ਵਾਲੇ ਪਾਸੇ ਮਾੜਾ ਦੇਖੋ। ਤੁਸੀਂ ਕਰ ਸਕਦੇ ਹੋ, ਵੱਡੇ ਬੰਦੇ ਹੋ। ਇੰਨੇ ਹਜ਼ਾਰਾਂ ਕਰੋੜ ਰੁਪਏ ਵੇਖੋ ਕਾਰਪੋਰੇਟ ਸੈਕਟਰ ਵਾਲੇ ਵੀ ਤੇ ਲੈ ਗਏ ਨਾ, ਹਨਾ? ਨੀਰਵ ਮੋਦੀ, ਵਿਜੇ ਮਾਲੀਆ ਤੇ ਇੱਕ ਹੋਰ ਹੈਗਾ ਤੇਲਗੀ ਤੁਲਗੀ, ਲੈ ਦੱਸ, ਸੌਰੀ।
ਲਓ ਜੀ, Sukhna Lake ਤੇ ਆਪਾਂ ਪਹੁੰਚ ਗਏ ਹਾਂ ਤੇ ਇੱਧਰ ਧਿਆਨ ਪੈਂਦਾ ਹੈ, ਮੋਦੀ ਜੀ ਖੜੇ ਨੇ। ਇਹ ਕੀ ਲਿਖਿਆ? ਵਨ ਨੇਸ਼ਨ ਲਿਖਿਆ ਹੋਣਾ ਨਾ, ਵਨ ਨੇਸ਼ਨ ਵਨ ਗ੍ਰਿਡ, 4.75 ਲੱਖ ਕਿਲੋਮੀਟਰ ਤੱਕ ਦਾ ਗ੍ਰਿਡ। ਲੈ ਮੋਦੀ ਸਾਹਿਬ, ਸਤਿ ਸ਼੍ਰੀ ਅਕਾਲ। ਆਹ ਕੀ ਦੱਸ, ਕੁੜਤਾ ਕਿਵੇਂ ਫਟ ਗਿਆ? ਓਹੋ, ਸਾਡੇ ਦੇਸ਼ ਦੇ PM ਹੋ ਤੁਸੀਂ, ਸਾਡਾ ਫਰਜ਼ ਬਣਦਾ ਹੈ ਕਿ ਤੁਸੀਂ ਚੰਗੇ ਦਿਸੋ, ਤੁਸੀਂ ਸੋਹਣੇ ਦਿਸੋ। ਹੈ ਵੇਖੋ, ਪੂਰੀ ਡੈਸ਼ ਹੈ ਤੁਹਾਡੀ, ਬਹੁਤ ਵਧੀਆ ਲੱਗ ਰਹੇ ਮੋਦੀ ਸਾਹਿਬ। ਤੁਸੀਂ ਬਹੁਤ ਵਧੀਆ PM ਹੋ। ਤੁਸੀਂ 24 ਚ ਜਿੱਤੋ, ਤੁਸੀਂ 28 ਚ ਵੀ ਜਿੱਤੋ, 2032 ਚ ਵੀ ਜਿੱਤੋ। ਲੋਕਾਂ ਵੋਟਾਂ ਪਾਉਣੀਆਂ ਤਾਂ ਹੀ ਜਿੱਤਣਾ, ਠੀਕ ਹੈ। ਪਰ ਥੋੜ੍ਹਾ ਜਿਹਾ ਨਾ ਚੱਕਰ ਇਹ ਆ ਵੀ ਪੰਜਾਬ ਤੇ ਜਿਹੜੀ ਖੇਤੀਬਾੜੀ ਹੈ ਪੂਰੇ ਭਾਰਤ ਦੀ, ਇਹਦੇ ਵੱਲ ਥੋੜ੍ਹਾ ਜਿਹਾ ਧਿਆਨ ਦਿਓ। ਇਹਦੇ ਨਾਲ ਕੋਈ ਮਤਰੇਇਆਂ ਵਾਲਾ ਵਿਵਹਾਰ ਨਾ ਕਰੋ। ਤੁਸੀਂ ਵੇਖੋ, ਕਾਰਪੋਰੇਟ ਜਿਹੜੇ ਸੈਕਟਰ ਨੇ, ਬਿਜ਼ਨਸਮੈਨ ਨੇ, ਕਿੰਨੇ ਹਜ਼ਾਰਾਂ ਕਰੋੜ ਦਾ ਲੋਨ ਦਿੰਦੇ ਹੋ ਤੇ ਉਹ ਲੈ ਕੇ ਭੱਜ ਜਾਂਦੇ ਨੇ। ਨੀਰਵ ਮੋਦੀ, ਹੈ ਨਾ, ਵਿਜੇ ਮਾਲੀਆ, ਉਹ ਸਹਾਰਾ ਵਾਲਾ ਬੰਦਾ, ਤੇ ਇਸ ਕਰਕੇ ਹੋਰ ਵੀ ਬੜੇ ਨੇ। ਤੇ ਇਹ ਤੇ ਯਾਨੀ ਕਿ ਵੱਡੀਆਂ ਮੱਛੀਆਂ ਸੀ, ਪਰ ਤੁਸੀਂ ਖੇਤੀਬਾੜੀ ਵਾਲੇ ਪਾਸੇ, ਕਿਸਾਨਾਂ ਵਾਲੇ ਪਾਸੇ ਧਿਆਨ ਦਿਓ, MSP ਵਾਲੇ ਪਾਸੇ ਧਿਆਨ ਦਿਓ, MSP ਦਾ ਕਾਨੂੰਨ ਬਣਾ ਦਿਓ। ਮੋਦੀ ਸਾਹਿਬ, ਤੁਸੀਂ ਤਗੜੇ ਬੰਦੇ ਹੋ, ਤਾਂ ਹੀ ਤੁਹਾਨੂੰ ਕਹਿ ਰਹੇ ਹਾਂ। ਤੁਸੀਂ ਵੀ ਬਣਾ ਸਕਦੇ ਹੋ। ਪਾਰਲੀਮੈਂਟ 'ਚ ਕਾਨੂੰਨ ਕਿਹਨਾਂ ਨੇ ਬਣਾਉਣੇ ਆ? BJP ਦਾ ਬਹੁਮਤ ਹੈ ਤੇ ਉਹਨਾਂ ਨੇ ਜਿਹੜਾ ਬਿੱਲ ਪਾਸ ਕਰਤਾ ਤੇ ਹੋ ਜਾਣਾ। ਕਿਸਾਨ ਤੁਹਾਡੇ ਯਾਨੀ ਕਿ ਸ਼ੁਕਰਗੁਜ਼ਾਰ ਹੋਣਗੇ। ਇਸ ਕਰਕੇ ਥੋੜ੍ਹਾ ਧਿਆਨ ਦਿਓ ਜ਼ਰੂਰ ਇਸ ਪਾਸੇ। ਤੇ ਕਿਸਾਨ ਵੇਖੋ ਨਾ, ਕਿਸਾਨ ਜਾਣਾ ਚਾਹੁੰਦੇ ਨੇ ਦਿੱਲੀ, ਦਿੱਲੀ ਜਾ ਕੇ ਧਰਨਾ ਲਾਉਣਾ ਚਾਹੁੰਦੇ ਨੇ, ਤੁਸੀਂ ਉਹਨਾਂ ਨੂੰ ਹਰਿਆਣੇ ਦੇ ਬਾਰਡਰ ਤੇ ਰੋਕ ਲੈਂਦੇ ਹੋ। ਮਤਲਬ ਜੇ ਰੋਕਣਾ ਹੀ ਹੈ ਤਾਂ ਘੱਟੋ ਘੱਟ ਜਦੋਂ ਦਿੱਲੀ ਐਂਟਰ ਹੋਣਗੇ ਉਦੋਂ ਰੋਕ ਲਿਓ, ਠੀਕ ਹੈ। ਪਿਛਲੇ ਵਾਰ ਵੇਖੋ ਤੁਸੀਂ 2020 ਦੇ ਵਿੱਚ ਕਿੰਨਾ ਚਿਰ ਬੈਠੇ ਰਹੇ, ਹੁਣ ਫੇਰ ਸ਼ੰਭੂ ਬਾਰਡਰ ਤੇ ਬੈਠੇ ਨੇ। ਕੀ ਮੰਗਦੇ ਨੇ ਉਹ? ਉਹ ਇਹ ਮੰਗਦੇ ਨੇ ਕਿ ਮੋਦੀ ਸਾਹਿਬ ਤੁਸੀਂ ਪ੍ਰਧਾਨ ਮੰਤਰੀ ਨਾ ਬਣੋ? ਨਹੀਂ, ਤੁਸੀਂ MSP ਦਾ ਕਾਨੂੰਨ ਦੇ ਦਿਓ, ਖੇਤੀ ਬਚੀ ਰਹੇਗੀ, ਪੰਜਾਬ ਦੇ ਕਿਸਾਨ ਬਚੇ ਰਹਿਣਗੇ। ਸਾਨੂੰ ਤੁਹਾਡੇ ਤੇ ਮਾਣ ਹੈ ਹਮੇਸ਼ਾ ਹੀ। ਤੁਸੀਂ ਬੜੇ ਬੜੇ ਵਧੀਆ ਕੰਮ ਕੀਤੇ ਨੇ ਦੇਸ਼ ਹਿੱਤ ਲਈ, ਬਹੁਤ ਵਧੀਆ ਕੰਮ ਕੀਤੇ ਆ ਤੁਸੀਂ, ਵਧੀਆ ਬਿੱਲ ਲਿਆ ਰਹੇ ਹੋ। ਆਹ ਵੇਖੋ ਜਿਹਦੀ ਤੁਸੀਂ ਐਡ ਕਰ ਰਹੇ ਹੋ ਹੁਣ ਇਹ ਕਿ ਸਭ ਤੋਂ ਵੱਡੀ, ਯਾਨੀ ਕਿ ਵਿਸ਼ਵ ਦੀ ਸਭ ਤੋਂ ਵੱਡੀ ਇੱਕ ਯਾਨੀ ਕਿ ਟਰਾਂਸਮਿਸ਼ਨ ਲਾਈਨ ਨਿਕਲ ਰਹੀ ਹੈ, 4.75 ਲੱਖ ਕਿਲੋਮੀਟਰ, ਠੀਕ ਹੈ। ਵਨ ਨੇਸ਼ਨ ਵਨ ਗ੍ਰਿਡ। ਉੱਤੇ ਆਪਾਂ ਯਾਨੀ ਕਿ ਮੰਗਲ ਗ੍ਰਹਿ, ਚੰਦਰਯਾਨ, ਮੰਗਲਯਾਨ, ਕਿੰਨਾ ਕੁਛ ਕੀਤਾ ਹੈ। ਮਤਲਬ ਸਾਇੰਸ ਦੇ ਉਹਦੇ ਵਿੱਚ ਵੀ ਆਪਾਂ ਕਿੰਨਾ ਅੱਗੇ ਲੰਘ ਰਹੇ ਹਾਂ। ਵਧੀਆ ਹੋ ਰਿਹਾ ਸਭ ਕੁਛ।
ਖੇਤੀਬਾੜੀ ਹੈ ਨਾ ਜਿਹੜੀ, ਉਹ ਸਾਡੇ ਦੇਸ਼ ਦੀ ਰੀੜ੍ਹ ਦੀ ਹੱਡੀ ਹੈ। ਤੁਸੀਂ ਇਹ ਗੱਲ ਚੰਗੀ ਤਰ੍ਹਾਂ ਜਾਣਦੇ ਹੋ, ਲੇਕਿਨ ਥੋੜ੍ਹਾ ਜਿਹਾ ਚੱਕਰ ਕੀ ਪੈ ਰਿਹਾ? ਕੀ ਗੱਲ, ਤੁਹਾਨੂੰ ਅੰਬਾਨੀ ਨੇ ਰੋਕਿਆ ਹੋਇਆ ਜਾਂ ਤੁਹਾਨੂੰ ਅਡਾਨੀ ਨੇ ਰੋਕਿਆ ਹੋਇਆ? ਅਤੇ ਬਾਕੀ ਹੋਰ ਹੋ ਸਕਦੇ ਨੇ। ਕਾਰਪੋਰੇਟ ਦੇ ਨਾਲ ਅਗਰ ਜ਼ਿਆਦਾ ਤਾਲਮੇਲ ਕਰਾਂਗੇ ਤਾਂ ਔਖਾ ਹੋ ਜਾਣਾ। ਠੀਕ ਹੈ, ਤੁਸੀਂ ਬਹੁਤ ਨੇਕ ਦਿਲ ਇਨਸਾਨ ਹੋ, ਸਾਨੂੰ ਤੁਹਾਡੇ 'ਤੇ ਮਾਣ ਹੈ। ਤੁਸੀਂ ਮਾੜਾ ਕਰੋ ਇਹ ਕੰਮ, ਫਿਰ ਮਿਲਦੇ ਹਾਂ ਆਪਾਂ। ਸਤਿ ਸ਼੍ਰੀ ਅਕਾਲ।
ਲਓ ਜੀ, Sukhna Lake ਤੇ ਆਪਾਂ ਪਹੁੰਚ ਗਏ ਹਾਂ। ਇਹ ਤੁਹਾਨੂੰ ਉਸ ਪੁਆਇੰਟ ਤੋਂ ਲੈ ਕੇ ਬੈਕ ਵਾਲੇ ਪਾਸੇ ਸਾਰੀ ਸੈਰ ਕਰਾਉਂਦੇ ਆ। ਤੇ ਇੱਧਰ ਤੁਸੀਂ ਆ ਵੀ ਦੇਖ ਲਓ, ਬੋਟਸ, ਕਿਸ਼ਤੀਆਂ ਰਾਈਡ ਹੁੰਦੀਆਂ। ਆਹ ਵੇਖੋ, ਦੇਖੋ ਵੀ Sukhna Lake ਦੇ ਨਜ਼ਾਰੇ, ਉੱਤੇ ਕੁਦਰਤ ਹਰੀ ਤੇ ਨੀਲੀ, ਇੱਧਰ Sukhna Lake ਏ। ਤੇ ਲੋਕੀ ਮੈਂ ਕਹਿੰਦਾ ਕਿ ਆਪਣੇ ਟਾਈਮ 'ਚੋਂ ਟਾਈਮ ਕੱਢ ਕੇ ਲੈ ਰਹੇ ਨੇ ਨਜ਼ਾਰੇ, ਨਾਲੇ Sukhna Lake ਦੇ ਤੇ ਨਾਲੇ ਕੁਦਰਤ ਦੇ। ਆਓ ਤੁਹਾਨੂੰ ਦੱਸੀਏ ਵੀ ਆ ਕੀ ਰੇਟ ਹੈ ਭਲਾ ਇਹਨਾਂ ਕਿਸ਼ਤੀਆਂ ਦਾ। ਵੇਖੋ ਜੀ, ਆਪਣਾ ਬਜਟ ਹੈਗਾ 100 ਦਾ। ਜੇ ਤੇ 100 ਰੁਪਈਏ ਚ ਇਹਨੇ ਘੁਮਾਤਾ ਫਿਰ ਤੇ ਠੀਕ ਹੈ। ਇਹ ਹੈਗੀਆਂ ਨੇ ਲਾਈਫ ਜੈਕਟਸ। ਜੇ ਤੁਸੀਂ ਜਾਣਾ ਯਾਨੀ ਕਿ ਕਿਸ਼ਤੀ ਦੇ ਵਿੱਚ ਤੇ ਇਹ ਪਾ ਕੇ ਜਾਣਾ, ਬਾਈ ਚਾਂਸ ਕਿਸ਼ਤੀ ਲੀਕ ਲੂਕ ਹੋ ਜੇ, ਪਲਟ ਪੁਲਟ ਜਾਏ ਤੇ ਤੁਸੀਂ ਮਤਲਬ ਡੁੱਬੋਗੇ ਨਹੀਂ, ਹੱਥ ਪੈਰ ਮਾਰਦੇ ਬਾਹਰ ਆ ਜਾਓਗੇ। Good, very good. ਕਿਸੇ ਨੂੰ ਵੀ ਲਾਈਫ ਬੋਟਸ ਤੋਂ ਬਿਨਾਂ ਨਹੀਂ ਜਾਣ ਦੇਣਗੇ। ਆਓ ਵੇਖੋ ਕਰੂਜ਼ ਵਿਖਾਵਾਂ ਅੱਗੇ ਤੁਹਾਨੂੰ, ਫਿਰ ਲਵਾਨਾ ਗੇੜਾ ਤੁਹਾਨੂੰ ਮੈਂ ਇੱਧਰ। ਇੱਧਰਲੇ ਪਾਸੇ ਦਾ ਵੀ ਗੇੜਾ ਲਵਾਨਾ ਇੱਕ। ਅੱਗੇ ਪਾਰਕ ਬੜੀ ਸੋਹਣੀ ਬਣਾਈ ਹੈ ਕਿ ਇਹ ਵੀ। ਆਹ ਸਨ ਉਹ ਜਿਹੜੇ ਕਰੂਜ਼ ਤੁਹਾਨੂੰ ਦੱਸ ਰਹੇ ਸੀ ਨਾ ਮੈਂ। ਆਹ ਲੈ, ਰੇਟ ਵੀ ਪਤਾ ਲੱਗ ਗਿਆ ਜੀ ਇੱਧਰ 350। ਵਾਹ ਜੀ ਵਾਹ। ਇੱਥੇ ਕੀ ਹੈ? ਸ਼ਿਕਾਰਾ। ਉਹ ਹਾਂ ਸੱਚ, ਜਿਹੜਾ ਮੈਂ ਜੰਮੂ ਕਸ਼ਮੀਰ ਵਾਲਾ ਆਖੀ ਜਾਂਦਾ ਨਾ, ਆਹ ਜਿਹੜਾ ਯਾਨੀ ਕਿ ਉੱਤੇ ਆ ਛਤਰੀ ਲੱਗੀ ਹੈ ਕਿਸ਼ਤੀ ਦੇ ਉੱਤੇ, ਇਹਨੂੰ ਸ਼ਿਕਾਰਾ ਕਹਿੰਦੇ ਨੇ। 500 ਰੁਪਏ ਦੋ ਪਰਸਨ, 30 ਮਿੰਟ, 250 ਰੁਪਏ ਪਰ ਐਡੀਸ਼ਨਲ ਪਰਸਨ। ਵਾਹ ਜੀ ਵਾਹ, ਇਹ ਵਧੀਆ। ਵੈਸੇ ਦੋਸਤ ਮਿੱਤਰ ਇਕੱਠੇ ਹੋ ਕੇ ਆਏ ਨੇ, ਸਭ ਨੇ ਹੁਣ ਇਹਦੇ ਵਿੱਚ ਜਾਣਾ, ਦੇਖਦੇ ਆ ਕੀ ਕਰਦੇ ਨੇ। ਉਹ ਉੱਥੋਂ ਤੱਕ ਲੈ ਕੇ ਲੰਘ ਜਾਂਦੇ ਨੇ, ਪਰ ਮੈਨੂੰ ਭੁੱਖ ਲੱਗ ਗਈ, ਹੁਣ ਮੈਂ ਉੱਧਰ ਕੁਝ ਖਾਣ ਚੱਲਿਆ।